ਹੜ੍ਹਾਂ ਕਾਰਨ ਪੰਜਾਬ ਦੇ ਕੀ ਹਾਲਾਤ ਬਣੇ ਹੋਏ ਨੇ, ਹੁਣ ਤੱਕ ਤੁਸੀਂ ਸਾਰੇ ਭਲੀ ਭਾਂਤ ਇਸ ਚੀਜ਼ ਤੋਂ ਜਾਣੂ ਹੋ। ਪਰ ਹਾਲ ਫਿਲਹਾਲ ਅਜੇ ਵੀ ਜਿਹੜੇ ਡੈਮ ਨੇ, ਚਾਹੇ ਥੀਨ ਡੈਮ ਆ, ਚਾਹੇ ਪੌਂਗ ਡੈਮ ਆ ਤੇ ਚਾਹੇ ਭਾਖੜਾ ਡੈਮ ਆ, ਉਹ ਨੱਕੋ ਨੱਕ ਭਰੇ ਹੋਏ ਨੇ। ਪ੍ਰਸ਼ਾਸਨ ਉਹਨਾਂ ਦਾ ਜਿਵੇਂ ਕਿਵੇਂ ਕਰਕੇ ਹੌਲੀ ਹੌਲੀ ਪਾਣੀ ਰਿਲੀਜ਼ ਕਰਨ ਦੀ, ਲੈਵਲ ਮੇਨਟੇਨ ਰੱਖਣ ਦੀ ਜਾਂ ਥੋੜ੍ਹਾ ਨੀਵਾਂ ਰੱਖਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਪਰ ਅੱਜ ਤੋਂ ਬਾਰਿਸ਼ਾਂ ਦਾ ਦੁਬਾਰੇ ਫੇਰ ਦੌਰ ਜਿਹੜਾ ਸ਼ੁਰੂ ਹੋ ਗਿਆ। ਅੱਜ ਅੱਧੀ ਰਾਤ ਤੋਂ ਬਾਅਦ ਹਿਮਾਚਲ ਦੇ ਕਿੰਨੌਰ ਜ਼ਿਲ੍ਹੇ ਦੇ ਵਿੱਚ ਬਹੁਤੇ ਥਾਵਾਂ ਤੇ ਤਕੜਾ ਮੀਂਹ ਵਰਿਆ ਤੇ ਇੱਕਾ ਦੁੱਕਾ ਥਾਵਾਂ ਤੇ ਉੱਥੇ ਬੱਦਲ ਵੀ ਫਟੇ ਨੇ। ਜੇਕਰ ਭਾਖੜਾ ਡੈਮ ਦੀ ਗੱਲ ਕਰ ਲਈਏ ਤਾਂ ਭਾਖੜਾ ਡੈਮ ਦੇ ਵਿੱਚ ਅੱਜ ਸਵੇਰੇ ਪਾਣੀ ਦਾ ਪੱਧਰ 1671.79 ਸੀ। 1671.79। ਪਿੱਛੋਂ ਪਾਣੀ ਆ ਰਿਹਾ ਸੀ 50,500 ਕਿਊਸਕ, ਅੱਗੇ ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ 52,600 ਕੁਝ ਕਿਊਸਕ, ਜਿਹਦੇ ਵਿੱਚੋਂ 20-22 ਹਜ਼ਾਰ ਕਿਊਸਕ ਨਹਿਰਾਂ 'ਚ ਜਾਂਦਾ, ਬਾਕੀ ਰੋਪੜ ਹੈੱਡ ਤੋਂ ਅੱਗੇ ਜਿਹੜਾ ਸਤਲੁਜ ਦੇ ਵਿੱਚ ਹਰੀਕੇ ਹੈੱਡ ਵੱਲ ਨੂੰ ਫਲੋ ਕਰ ਰਿਹਾ। ਹੁਣ ਜਿਹੜਾ ਪਿੱਛੋਂ ਪਾਣੀ ਆ ਰਿਹਾ ਹੋਊ ਅਗਲੇ 4-5 ਦਿਨ, ਉਹਦੇ ਵਿੱਚ ਵਾਧਾ ਹੋਣਾ ਤੈਅ ਆ। ਤੇ ਜੇ ਵਾਧਾ ਹੋਣਾ ਤੈਅ ਆ ਤਾਂ ਇਹ ਡੈਮ ਦਾ ਲੈਵਲ 1671 ਤੋਂ 1672, 1673, 1674 ਵੱਲ ਨੂੰ ਜਾਊਗਾ ਤੇ ਪ੍ਰਸ਼ਾਸਨ ਨੂੰ ਇਹਦੇ ਵਿੱਚੋਂ ਪਾਣੀ ਛੱਡਣ ਦੀ ਨੌਬਤ ਆਊਗੀ। ਤੇ ਜਿਹੜਾ ਇਹ ਪਾਣੀ ਛੱਡਿਆ ਜਾ ਰਿਹਾ 52,663 ਕਿਊਸਕ, ਇਹ ਵਧਾਉਣਾ ਪੈ ਸਕਦਾ। ਇਹ ਜਦੋਂ ਵਧਾਇਆ ਜਾਊਗਾ ਤਾਂ ਫਿਰ ਸਤਲੁਜ ਦੇ ਵਿੱਚ ਪਾਣੀ ਦਾ ਲੈਵਲ ਹਰੀਕੇ ਹੈੱਡ ਤੱਕ ਵੱਧ ਸਕਦਾ। ਇਹ ਜਾਪ ਰਿਹਾ ਕਿ ਇਹ ਵਾਪਰੂ ਅਗਲੇ 2-3 ਦਿਨਾਂ ਦੇ ਦੌਰਾਨ। ਪੌਂਗ ਡੈਮ ਦੇ ਵਿੱਚ ਜਿਹੜਾ ਇਸ ਟਾਈਮ ਪਾਣੀ ਦਾ ਪੱਧਰ ਅੱਜ ਸਵੇਰੇ 6 ਵਜੇ 1391.90 ਫੁੱਟ ਸੀਗਾ। ਪਿੱਛੋਂ ਪਾਣੀ ਆ ਰਿਹਾ ਸੀ 53,000 ਕੁਝ ਕਿਊਸਕ ਤੇ ਅੱਗੇ ਪਾਣੀ ਛੱਡਿਆ ਜਾ ਰਿਹਾ ਸੀ 1 ਲੱਖ ਕਿਊਸਕ ਦੇ ਕਰੀਬ, ਥੋੜ੍ਹਾ ਜਿਹਾ 1 ਲੱਖ ਕਿਊਸਕ ਤੋਂ ਜ਼ਿਆਦਾ ਛੱਡਿਆ ਜਾ ਰਿਹਾ ਸੀ, ਜਿਹਦੇ ਕਰਕੇ ਪੌਂਗ ਡੈਮ ਜਿਹੜਾ 1393 ਫੁੱਟ ਨੂੰ ਪਾਰ ਕਰ ਗਿਆ ਸੀ, ਹੁਣ 1391.90 ਫੁੱਟ ਤੇ ਆਇਆ। ਪਰ ਜੇ ਪਿੱਛੇ ਹਿਮਾਚਲ ਦੇ ਉਹਨਾਂ ਖੇਤਰਾਂ ਦੇ ਵਿੱਚ ਜਿੱਥੋਂ ਬਿਆਸ ਆਉਂਦਾ, ਦੁਬਾਰੇ ਅਗਲੇ 3-4 ਦਿਨਾਂ ਦੇ ਵਿੱਚ ਮੀਂਹ ਪੈ ਜਾਂਦੇ ਨੇਗੇ, ਜਿੱਦਾਂ ਦੀਆਂ ਕਿਆਸ ਅਰਾਈਆਂ ਨੇ, ਤਾਂ ਇਹਦੇ ਵਿੱਚ ਪਾਣੀ ਦੁਬਾਰੇ ਫਿਰ ਜ਼ਿਆਦਾ ਆਊਗਾ ਤੇ ਇਹ ਫੇਰ ਲੈਵਲ ਇਹਦਾ ਉੱਪਰ ਨੂੰ ਜਾਣਾ ਸ਼ੁਰੂ ਕਰ ਸਕਦਾ ਗਾ। ਸੋ ਇਸ ਕਰਕੇ ਇਹਦੇ ਵਿੱਚ ਜੇ 1 ਲੱਖ ਕਿਊਸਕ ਪਾਣੀ ਛੱਡਿਆ ਜਾ ਰਿਹਾ ਤਾਂ ਅਗਲੇ ਆਉਂਦੇ ਦਿਨਾਂ ਦੇ ਦੌਰਾਨ ਛੱਡਿਆ ਜਾ ਰਿਹਾ ਪਾਣੀ ਘਟਣ ਦੇ ਘਟਾਉਣ ਦੇ ਫਿਲਹਾਲ ਕੋਈ ਅਸਾਰ ਜਿਹੜਾ ਨਹੀਂ ਜਾਪ ਰਹੇ ਤੇ ਇਹ ਪਾਣੀ ਐਜ਼ it flow ਕਰਕੇ ਬਿਆਸ ਦੇ ਰਾਹੀਂ ਹਰੀਕੇ ਹੈੱਡ ਤੱਕ ਪਹੁੰਚਦਾ ਰਹੂਗਾ। ਇਹਨਾਂ ਦੋਵਾਂ ਦਰਿਆਵਾਂ ਦਾ ਪਾਣੀ ਮਿਲਾ ਕੇ, ਬਾਕੀ ਬੇਈਆਂ ਦਾ ਪਾਣੀ ਮਿਲਾ ਕੇ, ਚੋਆਂ ਦਾ, ਖੱਡਾਂ ਦਾ ਪਾਣੀ ਮਿਲਾ ਕੇ ਜਿਹੜਾ ਹਰੀਕੇ ਹੈੱਡ ਤੱਕ ਪਾਣੀ ਪਹੁੰਚ ਰਿਹਾ ਗਾ, ਉਹ 2,77,000 ਕਿਊਸਕ ਤੱਕ ਪਹੁੰਚ ਰਿਹਾ ਗਾ, 2,77,000 ਕਿਊਸਕ ਤੱਕ। ਤੇ ਹਰੀਕੇ ਹੈੱਡ ਤੋਂ ਜਿਹੜਾ ਅੱਗੇ ਪਾਣੀ ਸਤਲੁਜ ਵਿੱਚ ਛੱਡਿਆ ਜਾ ਰਿਹਾ, ਉਹ 2,63,000 ਕਿਊਸਕ ਛੱਡਿਆ ਜਾ ਰਿਹਾ। ਆਉਂਦੇ ਦਿਨਾਂ ਦੇ ਦੌਰਾਨ ਇਹ ਹਰੀਕੇ ਹੈੱਡ ਤੱਕ ਪਹੁੰਚ ਰਹੇ ਪਾਣੀ ਦੇ ਵਿੱਚ ਵਾਧਾ ਹੋ ਸਕਦਾ, ਇਦਾਂ ਦੇ ਅਸਾਰ ਬਣਦੇ ਜਾਪ ਰਹੇ ਨੇ। ਜਿਹੜਾ 2,77,000 ਕਿਊਸਕ ਪਹੁੰਚ ਰਿਹਾ, ਇਹ 3 ਲੱਖ ਕਿਊਸਕ ਤੱਕ ਵੀ ਪਹੁੰਚ ਸਕਦਾ ਅਗਲੇ 3-4 ਦਿਨਾਂ ਦੇ ਦੌਰਾਨ, ਜਾਂ 3 ਲੱਖ ਨੂੰ ਪਾਰ ਵੀ ਕਰ ਸਕਦਾ। ਜਿਹੜਾ ਹਰੀਕੇ ਹੈੱਡ ਤੋਂ 2,63,000 ਛੱਡਿਆ ਜਾ ਰਿਹਾ, ਇਹ 3 ਲੱਖ ਵੀ ਛੱਡਣਾ ਪੈ ਸਕਦਾ ਅੱਗੇ। ਸੋ ਅਸੀਂ ਪਹਿਲੇ ਦਿਨਾਂ ਤੋਂ ਕਹਿੰਦੇ ਆ ਰਹੇ ਹਾਂ ਕਿ ਜਿਹੜੇ ਐਤਕੀਂ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ, ਇਹ ਲੰਮੇ ਚੱਲਣ ਦੇ ਅਸਾਰ ਨੇ ਤੇ ਇਸ ਪੱਖ ਤੋਂ ਪ੍ਰਸ਼ਾਸਨ ਵੀ, ਆਮ ਲੋਕ ਵੀ ਜਿਹੜਾ ਸੁਚੇਤ ਰਹਿਣ। ਇਹ ਅਰਦਾਸ ਆਪਾਂ ਕੁਦਰਤ ਅੱਗੇ, ਪ੍ਰਮਾਤਮਾ ਅੱਗੇ ਕਰੀਏ ਕਿ 3-4 ਸਤੰਬਰ ਤੱਕ ਟਿਕਾ ਨਾਲ ਟੱਪ ਜੇ ਤਾਂ ਉਸ ਤੋਂ ਬਾਅਦ ਕੁਝ ਰਾਹਤ ਮਿਲ ਸਕਦੀ ਆ।
3-4 ਸਤੰਬਰ ਤੱਕ ਸਾਹ ਹਜੇ ਔਖੇ ਨੇ। ਮਾਝੇ ਦੇ ਖੇਤਰ, ਦੁਆਬੇ ਦੇ ਖੇਤਰ, ਮਾਲਵੇ ਦੇ ਵਿੱਚੋਂ ਜਿਹੜਾ ਫਾਜ਼ਿਲਕਾ, ਫਿਰੋਜ਼ਪੁਰ, ਇਹ ਖੇਤਰ ਪਹਿਲਾਂ ਜਿਹੜਾ ਹੜ੍ਹਾਂ ਦੀ ਮਾਰ ਹੇਠ ਨੇ। ਹੁਣ ਜਿਹੜਾ ਅਗਲਾ ਖਤਰਾ ਮੰਡਰਾਉਣ ਲੱਗ ਗਿਆ, ਉਹ ਸਤਲੁਜ ਦੇ ਕਿਨਾਰੇ, ਪੁਆਧ ਖੇਤਰ ਜਾਂ ਮਾਲਵਾ ਖੇਤਰ ਤੇ ਜਿਹੜਾ ਘੱਗਰ ਦੇ ਕਿਨਾਰੇ ਵਾਲੇ ਖੇਤਰਾਂ ਨੂੰ ਵੀ ਖਤਰਾ ਮੰਡਰਾ ਰਿਹਾ ਤੇ ਅਗਲੇ 3-4 ਦਿਨ ਇਹਨਾਂ ਦੇ ਲਈ ਵੀ ਜਿਹੜਾ ਕੰਮ ਥੋੜ੍ਹਾ ਜਿਹਾ ਔਖਾ ਹੁੰਦਾ ਜਾਪ ਰਿਹਾ। ਸੋ ਡੈਮ ਨੱਕੋ ਨੱਕ ਭਰੇ ਹੋਏ ਨੇ ਜੀ। ਇਹਨਾਂ ਦੇ ਵਿੱਚ ਪਿੱਛੋਂ ਪਾਣੀ ਦੀ ਆਮਦ ਅਗਲੇ ਦਿਨਾਂ ਦੇ ਦੌਰਾਨ ਵਧੂਗੀ ਤੇ ਅੱਗੇ ਪਾਣੀ ਛੱਡਣ ਦਾ ਚੱਕਰ ਵੀ ਜਿਹੜਾ ਵਧੂਗਾ ਤੇ ਸਮੱਸਿਆਵਾਂ ਹਜੇ ਸੁਲਝਣ ਦਾ ਨਾਂ ਸ਼ਾਇਦ ਨਾ ਲੈਣ। ਸੋ ਇੰਨਾ ਕੁ ਅਪਡੇਟ ਆ, ਜੁੜੇ ਰਹੋ Mausam The Weather channel ਦੇ ਨਾਲ। ਇਹ ਅਪਡੇਟ 29 ਅਗਸਤ 2025 ਸਵੇਰੇ 6 ਵਜੇ ਦੇ ਡਾਟੇ ਦੇ ਆਧਾਰਿਤ ਸੀਗਾ।